ਸੰਘਣੀ ਧੁੰਦ ਦੇ ਕਾਰਨ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਵਾਪਰਿਆ ਵੱਡਾ ਹਾਦਸਾ, ਇੱਕ ਔਰਤ ਦੀ ਮੌਕੇ ਤੇ ਹੋਈ ਮੌਤ, ਪਰਿਵਾਰ ਦਾ ਰੋ-ਰੋ ਹੋਇਆ ਬੁਰਾ ਹਾਲ। ਦੱਸਿਆ ਜਾ ਰਿਹਾ ਹੈ ਕਿ ਓਵਰਟੇਕ ਕਰਦੇ ਸਮੇਂ ਇਹ ਹਾਦਸਾ ਵਾਪਰਿਆ। ਕਾਰ ਸਵਾਰ ਪਰਿਵਾਰ ਸਵੇਰੇ ਚੰਡੀਗੜ੍ਹ ਤੋਂ ਜਲਾਲਾਬਾਦ ਨੂੰ ਜਾ ਰਿਹਾ ਸੀ ਤੇ ਪੰਜਾਬ ਰੋਡਵੇਜ਼ ਦੀ ਬੱਸ ਫਾਜ਼ਿਲਕਾ ਤੋਂ ਫਿਰੋਜ਼ਪੁਰ ਨੂੰ ਜਾ ਰਹੀ ਸੀ, ਜਿਸ ਦੀ ਕਾਰ ਨਾਲ ਭਿਆਨਕ ਟੱਕਰ ਹੋਈ। ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਪਰਿਵਾਰ ਨੂੰ ਕਾਫੀ ਸੱਟਾਂ ਲੱਗੀਆਂ, ਜਿਸ ਦੇ ਕਾਰਨ ਫਿਰੋਜ਼ਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਉਹਨਾਂ ਨੂੰ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ।
ਰਿਸ਼ਤੇਦਾਰ ਸੀ ਵਿੱਚ?
ਮੇਰਾ ਬ੍ਰਦਰ ਇਨ ਲਾ ਸੀ ਜੀ, ਮੇਰੇ ਸਹੁਰਾ ਪਰਿਵਾਰ ਸੀ।
ਅੱਛਾ ਜੀ।
ਹਾਂਜੀ।
ਤੇ ਮਾਤਾ ਦੀ ਡੈਥ ਹੋਈ ਹੈ?
ਹਾਂਜੀ, ਮਾਤਾ ਦੀ ਡੈਥ ਹੋਈ।
ਠੀਕ, ਵਿੱਚ ਬੱਚੇ ਵੀ ਸਨ ਤੇ?
ਹਾਂਜੀ, ਬੱਚੇ ਸੀ, ਉਹ ਦੂਜੇ ਗੱਡੀ 'ਚ ਸੀ, ਉਹ ਬੱਚਤ ਹੈ।
ਤੇ ਕਿ- ਕਿੱਥੋਂ ਆ ਰਹੇ ਸੀ ਇਹ ਸਾਰੇ?
ਇਹ ਚੰਡੀਗੜ੍ਹ ਤੋਂ ਆ ਰਹੇ ਸੀ।
ਅੱਛਾ, ਚੰਡੀਗੜ੍ਹ ਤੋਂ ਚੱਲੇ ਹੋਏ ਸੀ।
ਹਾਂਜੀ।
ਸਵੇਰ ਚੱਲੇ ਸੀ ਉੱਥੋਂ?
ਹਾਂ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਉਹ ਸਾਨੂੰ ਤਾਂ ਸਵੇਰ ਪਤਾ ਲੱਗਿਆ ਜਦੋਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਕਿਸੇ ਦਾ ਫੋਨ ਆਇਆ।
ਅੱਛਾ ਜੀ।
ਹਾਂਜੀ, ਸਾਨੂੰ ਤਾਂ ਪਤਾ ਹੀ ਨਹੀਂ ਕਦੋਂ ਚੱਲੇ ਨੇ।
ਅਸੀਂ ਆ ਗਏ ਸੀ ਇੱਥੇ, ਲਾਈਵ ਦਿਖਾਣਾ ਸ਼ੁਰੂ ਕੀਤਾ ਸੀ, ਨੰਬਰ ਵੀ ਦਿਖਾ ਰਹੇ ਸੀ ਵਾਰ-ਵਾਰ ਵੀ ਪਰਿਵਾਰ ਤੱਕ ਜਾਣਕਾਰੀ ਪਹੁੰਚ ਸਕੇ।
ਹੂੰ। ਨਹੀਂ, ਸਾਨੂੰ ਕਿਸੇ ਦਾ ਫੋਨ ਗਿਆ ਸੀ, ਉਸੇ ਵੇਲੇ ਚੱਲ ਪਏ।
ਠੀਕ ਹੈ ਜੀ, ਫੋਨ ਗਿਆ ਜੀ।
ਹਾਂਜੀ।
ਅੱਛਾ ਮੰਮਾ ਦੀ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਕਿੱਥੋਂ ਨੇ ਸਾਰੇ ਜਿਹੜੇ?
ਚੰਡੀਗੜ੍ਹ ਤੋਂ ਆ ਰਹੇ ਸੀ, ਜਲਾਲਾਬਾਦ ਦੇ।